ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਾਲਾਜੀ ਮੋਟਰ ਗੁਰਾਇਆਂ ਵੱਲੋਂ ਬਲੱਡ ਸੇਵਾ ਦੇ ਸਹਿਯੋਗ ਨਾਲ ਦਾਣਾ ਮੰਡੀ ਗੁਰਾਇਆਂ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਚੁਰਾਸੀ ਦੇ ਕਰੀਬ ਯੂਨਿਟ ਇਕੱਤਰ ਕਰਕੇ ਦੁਆਬਾ ਹਸਪਤਾਲ ਜਲੰਧਰ ਦੀ ਟੀਮ ਨੂੰ ਦਿੱਤੇ ਗਏ। ਇਸ ਕੈਂਪ ਦੌਰਾਨ ਜਿੱਥੇ ਪੁਨਰਜੋਤ I bank Ludhiana ਵੱਲੋਂ ਅੱਖਾਂ ਦਾਨ ਕਰਨ ਦੇ ਫਾਰਮ ਭਰੇ ਗਏ, ਉੱਥੇ ਬਲਜਿੰਦਰ ਕਾਲਾ ਨੇ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਜਿਸ ਨਾਲ ਬਹੁਤ ਸਾਰੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕਦਾ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵੀ ਖੂਨਦਾਨ ਕਰਨ ਲਈ ਅੱਗੇ ਆਉਣ।
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਬਾਲਾਜੀ ਮੋਟਰ ਵਿਖੇ ਖੂਨਦਾਨ ਕੈਂਪ ਲਾਇਆ ਜਾ ਰਿਹਾ। ਇਹ ਜਿੱਥੇ ਖੂਨ ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਹੀਦਾਂ ਨੂੰ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ, ਉੱਥੇ ਤੁਹਾਡਾ ਇਹ ਦਿੱਤਾ ਇੱਕ ਇੱਕ ਖੂਨ ਦੀ ਬੂੰਦ ਇਹ ਲੋੜਵੰਦ ਜਿਹੜੇ ਮਰੀਜ਼ ਤੁਸੀਂ ਹਸਪਤਾਲਾਂ 'ਚ ਦੇਖੇ, ਜਿੱਥੇ ਜਾ ਕੇ ਰੱਬ ਯਾਦ ਆਉਂਦਾ, ਉਹਨਾਂ ਨੂੰ ਉਹਨਾਂ ਦੇ ਲੋੜਵੰਦਾਂ ਦੇ ਕੰਮ ਆਵੇਗਾ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਬਲੱਡ ਡੋਨੇਸ਼ਨ ਕੈਂਪ ਚਾਲੂ ਹੋ ਚੁੱਕਾ ਹੈ, ਜਿਹੜਾ ਕਿ ਲਗਾਤਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਅੱਜ ਤਿੰਨ ਵਜੇ ਤੱਕ ਚੱਲੇਗਾ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜਿਸ ਸਾਥੀ ਨੇ ਵੀ ਬਲੱਡ ਦੇਣਾ ਹੋਵੇ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਆਪਣਾ ਨੰਬਰ ਲਵਾਵੇ ਅਤੇ ਬਲੱਡ ਦੇਵੇ ਅਤੇ ਲੋੜਵੰਦਾਂ ਦੀ ਅਤੇ ਦੇਸ਼ ਦੀ ਮਦਦ, ਪੰਜਾਬ ਦੀ ਮਦਦ, ਆਪਣੇ ਇਲਾਕੇ ਦੀ ਮਦਦ ਕਰੇ, ਕਿਉਂਕਿ ਜਿਸ ਬੰਦੇ ਦੇ ਪਈ ਹੁੰਦੀ ਹੈ ਉਸ ਨੂੰ ਹੀ ਪਤਾ ਲੱਗਦਾ। ਜਦੋਂ ਹੈਪੀ ਮਾਹੀ ਜੀ ਦੇ ਸਹਿਯੋਗ ਨਾਲ ਇਹ ਬਲੱਡ ਕੈਂਪ ਲਾਇਆ ਜਾ ਰਿਹਾ, ਜਦੋਂ ਵੀ ਗੁਰਾਇਆਂ ਜਾਂ ਕਿਤੇ ਵੀ ਆਲੇ ਦੁਆਲੇ ਲੁਧਿਆਣੇ, ਜਲੰਧਰ ਲੋੜ ਪੈਂਦੀ, ਉਦੋਂ ਬੰਦਾ ਕਹਿੰਦਾ ਹੈਪੀ ਮਾਹੀ ਦਾ ਨੰਬਰ ਕਿੰਨਾ। ਇਸ ਕਰਕੇ ਜੇ ਸਾਰਿਆਂ ਨੂੰ ਆਪਾਂ ਨੂੰ ਉਹਦਾ ਤੱਕ ਲੋੜ ਆ, ਤਾਂ ਆਪਣਾ ਵੀ ਫਰਜ਼ ਬਣਦਾ ਆ, ਅੱਜ ਦੇ ਦਿਨ ਆਪਾਂ ਹੈਪੀ ਮਾਹੀ ਦੀ ਸੰਸਥਾ ਗੁਰਾਇਆਂ ਬਲੱਡ ਸੇਵਾ ਨੂੰ ਸਹਿਯੋਗ ਦਈਏ ਅਤੇ ਬਲੱਡ ਦਾ ਦਾਨ ਕਰੀਏ।
ਸ਼ਹੀਦਾਂ ਦੇ ਸਰਤਾਜ ਸਾਹਿਬ ਭਗਤ ਸਿੰਘ ਜੀ ਇਹ ਜੀ ਰਾਜਗੁਰੂ ਔਰ ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਗੁਰਾਇਆਂ ਬਲੱਡ ਸੇਵਾ ਅਤੇ ਹੋਰ ਦੂਸਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਬਲਜਿੰਦਰ ਕਾਲਾ ਜੀ ਵੱਲੋਂ ਬਾਲਾਜੀ ਮੋਟਰ ਵਿਖੇ ਬਲੱਡ ਡੋਨੇਸ਼ਨ ਕੈਂਪ ਚਲਾਇਆ ਜਾ ਰਿਹਾ ਹੈਗਾ। ਮੈਂ ਬਲਜਿੰਦਰ ਕਾਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਇਸ ਵੱਡੇ ਦਿਨ ਤੇ ਕੀਤਾ ਹੈਗਾ। ਸੋ ਕਹਿੰਦੇ ਨੇ ਹਰੇਕ ਚੀਜ਼ ਦਾ ਬਦਲ ਮਿਲ ਸਕਦਾ ਹੈ, ਪਰ ਜਿਹੜਾ ਇੱਕ ਖੂਨ ਹੈ, ਇਹਦਾ ਕੋਈ ਵੀ ਬਦਲ ਨਹੀਂ ਹੈ। ਇਹ ਖੂਨ ਜਿਹੜੇ ਸਾਡੇ ਨੌਜਵਾਨ ਸਾਥੀ ਅੱਜ ਦੇ ਰਹੇ ਹੈ, ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਲੋੜਵੰਦ ਜਾਨਾਂ ਬਚ ਸਕਦੀਆਂ ਹਨ। ਸੋ ਮੈਂ ਇਹਨਾਂ ਨੌਜਵਾਨ ਸਾਥੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ, ਯੂਥ ਕਾਂਗਰਸ ਦਾ।
ਬਲਾਕ ਕਾਂਗਰਸ ਰੁੜਕਾ ਕਲਾਂ ਦਾ, ਉਹਨਾਂ ਦੇ ਵੀ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਬਲੱਡ ਡੋਨੇਟ ਕਰਨ ਵਾਸਤੇ ਆ ਰਹੇ ਨੇ। ਸੋ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਦੌਰਾਨ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਜਿੱਥੇ ਖੂਨਦਾਨੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਖੂਨਦਾਨ ਕਰਨ ਨਾਲ ਅਸੀਂ ਬਿਮਾਰੀ ਰਹਿਤ ਹੁੰਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਘੱਟੋ-ਘੱਟ ਤਿੰਨ ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੀ ਸ਼ਹਾਦਤ ਨੂੰ ਜਿਹੜਾ ਨਿੱਘੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਹੈ ਬਾਲਾ ਜੀ ਮੋਟਰ ਗੁਰਾਇਆਂ ਵਿਖੇ, ਗੁਰਾਇਆ ਬਲੱਡ ਸੇਵਾ, ਜਲੰਧਰ ਬਲੱਡ ਸੇਵਾ ਔਰ ਲੱਡ ਲਾਡੋਵਾਲੀ ਯੂਥ ਬਲੱਡ ਸੇਵਾ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਚੱਲ ਰਿਹਾ। ਸੋ ਮੈਂ ਸਾਰੇ ਖੂਨਦਾਨੀਆਂ ਦਾ ਬੜਾ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕੇ ਆਪਣਾ ਸਹਿਯੋਗ ਕੀਤਾ, ਖੂਨਦਾਨ ਕੀਤਾ। ਇੱਕ ਖੂਨਦਾਨ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ। ਨਾਲ ਨਾਲ ਸਾਨੂੰ ਜਿਹੜਾ ਇਹਦਾ ਬੈਨੀਫਿਟ ਇਹ ਹੈ ਕਿ ਚਾਲੀ ਪਰਸੈਂਟ ਤੱਕ ਜਿਹੜੇ ਸਾਡੇ ਹਾਰਟ ਅਟੈਕ ਦੀਆਂ ਬਿਮਾਰੀਆਂ, ਕੈਂਸਰ ਦੀਆਂ ਬਿਮਾਰੀਆਂ, ਉਹਦੇ ਤੋਂ ਸਾਨੂੰ ਰਾਹਤ ਮਿਲਦੀ ਹੈ। ਸੋ ਰੱਬ ਨੇ ਜਿਹੜਾ ਇਹ ਸਾਨੂੰ ਮੌਕਾ ਸਾਰਿਆਂ ਨੂੰ ਮਿਲੇ ਦਿੱਤਾ ਹੈ, ਕਿਉਂ ਨਾ ਇਹਦਾ ਭਰਪੂਰ ਫਾਇਦਾ ਲਿਆ ਜਾਵੇ। ਜਿਉਂਦੇ ਜੀ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਜਾਵੇ। ਖੂਨਦਾਨ ਇੱਕ ਮਹਾਦਾਨ ਹੈ, ਕਿਉਂਕਿ ਜੇਰੇ ਇਲਾਜ ਮਰੀਜ਼ਾਂ ਲਈ ਇਹ ਵਰਦਾਨ ਹੈ। ਜਦੋਂ ਕਿਤੇ ਹਸਪੀਟਲਾਂ ਦੇ ਵਿੱਚ ਖੂਨ ਦੀ ਲੋੜ ਪੈਂਦੀ ਹੈ, ਤਦ ਉਹਦੇ ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਕਿ ਉਹਦੀ ਵਿਵਸਥਾ ਕਿੱਦਾਂ ਹੁੰਦੀ ਹੈ। ਸੋ ਸਾਡਾ ਜਿਹੜਾ ਇਹ ਬਲੱਡ ਦਿੱਤਾ ਗਿਆ, ਇਹ ਬਲੱਡ ਬੈਂਕਾਂ ਦੇ ਵਿੱਚ ਜਾਂਦਾ ਔਰ ਜਦੋਂ ਵੀ ਕਿਤੇ ਐਮਰਜੈਂਸੀ ਪੇਸ਼ੈਂਟ ਜਾਂ ਜੇਰੇ ਇਲਾਜ ਜਿਹੜੇ ਮਰੀਜ਼ ਹੈ, ਕਿਸੇ ਦਾ ਆਪਰੇਟ ਹੋਣਾ, ਕਿਸੇ ਦਾ ਪ੍ਰੈਗਨੈਂਸੀ ਕੇਸ ਹੈ, ਉਹਦੀ ਸਰਜਰੀ ਹੋਣੀ ਹੈ ਜਾਂ ਕੋਈ ਹੋਰ ਵੀ ਭਿਆਨਕ ਬਿਮਾਰੀਆਂ ਨਾਲ ਗ੍ਰਸਤ ਹੈ, ਜਦੋਂ ਉਹਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਇਹ ਬਲੱਡ ਉਹਨਾਂ ਦੇ ਐਮਰਜੈਂਸੀ ਵਿੱਚ ਕੰਮ ਆਉਂਦਾ। ਸੋ ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦਾ ਔਰ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਕਿਸੇ ਐਨ ਜੀ ਓ ਤੇ ਡਿਪੈਂਡ ਨਾ ਹੋ ਕੇ ਹਰ ਇਨਸਾਨ ਨੂੰ ਚਾਹੀਦਾ ਕਿ ਆਪਾਂ ਆਪਣੇ ਨਜ਼ਦੀਕ ਦਾ ਜਿਹੜਾ ਵੀ ਬਲੱਡ ਬੈਂਕ ਹੈਗਾ, ਜਾ ਕੇ ਉੱਥੇ ਹਰੇਕ ਨਿਯਮਿਤ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰੀਏ।